ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੀ ਹਾਂ ਕਿ ਸਭ ਠੀਕ ਹੋਣਗੇ ਜੀ। ਹਾਂਜੀ, ਤਾਂ ਕਾਫੀ ਦਿਨਾਂ ਤੋਂ ਨਾ ਮੇਰੇ ਕੋਲੇ ਕਾਫੀ ਡਾਟੇ ਆ ਰਹੇ ਆ, ਹਨਾ। ਮੈਂ ਹਰ ਵਾਰ ਕੁੜੀਆਂ ਦੇ ਹੀ ਡਾਟੇ ਪਾਉਂਦੀ ਹਾਂ ਜੀ। ਅੱਜ ਆਪਾਂ ਇਹ ਹੈ ਕਿ ਹਨਾ, ਮੇਰੀ ਕੋਸ਼ਿਸ਼ ਇਹੀ ਸੀ ਕਿ ਮੁੰਡਿਆਂ ਦੇ ਡਾਟੇ ਵੀ ਆਪਾਂ ਹਨਾ ਬੋਲ ਦਈਏ, ਤੇ ਉਹਨਾਂ ਦੇ ਡਾਟੇ ਬੋਲਣੇ ਵੀ ਬਹੁਤ ਜ਼ਰੂਰੀ ਹੁੰਦੇ ਆ ਜੀ, ਹਨਾ। ਅਗਲੇ ਇੰਨੀ ਮਿਹਨਤ ਕਰਦੇ ਆ, ਚਲੋ ਮੇਰੇ ਤੱਕ ਡਾਟੇ ਪਹੁੰਚਾਉਂਦੇ ਆ, ਹਨਾ, ਤੇ ਕਹਿੰਦੇ ਆ ਕਿ ਤੁਸੀਂ ਪਲੀਜ਼ ਦੀਦੀ ਬੋਲਿਆ ਕਰੋ, ਮੈਡਮ ਤੁਸੀਂ ਪਲੀਜ਼ ਬੋਲਿਆ ਕਰੋ, ਹਨਾ। ਹੋ ਸਕਦਾ ਕਿ ਉਹਨਾਂ ਦਾ ਕੋਈ ਉਹਨਾਂ ਨੂੰ ਜੀਵਨ ਸਾਥੀ ਆਪਣੇ ਥਰੂ ਮਿਲ ਜਾਵੇ, ਹਨਾ। ਬਟ ਇਹ ਹੈ ਕਿ ਜਿਨ੍ਹਾਂ ਨੇ ਰਜਿਸਟ੍ਰੇਸ਼ਨ ਨਹੀਂ ਕੀਤੀ ਹੁੰਦੀ ਗੀ, ਹਨਾ, ਜਿਨ੍ਹਾਂ ਨੇ ਕੀਤੀ ਹੁੰਦੀ ਹੈ ਜੇ ਆਪਾਂ ਡਾਟੇ ਬੋਲ ਵੀ ਦੇਈਦੇ ਆ, ਕਿਉਂਕਿ ਕੁਛ ਇੱਦਾਂ ਦੇ ਹੁੰਦੇ ਆ ਕਮੈਂਟ ਦੇ ਵਿੱਚੋਂ ਸਿੱਧਾ ਹੀ ਡਾਟਾ ਚੱਕਦੇ ਆ ਅਤੇ ਸਿੱਧਾ ਕੰਟੈਕਟ ਕਰ ਲੈਂਦੇ ਆ, ਹਨਾ। ਬਟ ਮੇਰੀ ਰਿਕੁਐਸਟ ਇਹੀ ਹੁੰਦੀ ਹੈ ਜੀ, ਜੇ ਕਿਸੇ ਨੂੰ ਡਾਟਾ ਮਿਲ ਵੀ ਜਾਂਦਾ ਤਾਂ ਤਾਂ ਵੀ ਆਪਣੇ ਥਰੂ ਹੀ ਗੱਲ ਕਰਿਆ ਕਰੋ, ਕਿਉਂਕਿ ਉਹਦੇ ਨਾਲ ਇਹ ਹੁੰਦਾ ਹੈ ਕਿ ਦੇਖੋ ਹਨਾ, ਮਿਹਨਤ ਤਾਂ ਸਾਡੀ ਹੀ ਲੱਗਦੀ ਹੈ ਜੀ। ਸੋ ਆਪਣੇ ਕੋਲੇ ਜੋ ਹੁਣ ਮੁੰਡਿਆਂ ਦੇ ਡਾਟੇ ਆਏ ਹੋਏ ਆ, ਇੱਕ ਤਾਂ ਜਦੋਂ ਤੁਸੀਂ ਮੇਰੇ ਨਾਲ YouTube 'ਤੇ ਹਨਾ, ਕਈ ਇੱਦਾਂ ਦੇ ਆ ਕੰਟੈਕਟ ਕਰਦੇ ਆ ਆਪਣੇ ਨਾਲ, ਤੇ ਜਿਹੜੇ YouTube 'ਤੇ ਕੰਟੈਕਟ ਕਰਦੇ ਉਹ ਕਹਿੰਦੇ ਕਿ ਮੈਡਮ ਕੰਟੈਕਟ ਕਿੱਦਾਂ ਕਰੀਏ ਤੁਹਾਡੇ ਨਾਲ, ਹਨਾ। ਤਾਂ ਮੈਂ ਉਹਨਾਂ ਨੂੰ ਬਾਰ-ਬਾਰ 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 ਇਹੀ ਬਾਰ-ਬਾਰ ਲਫ਼ਜ਼ ਬੋਲਦੀ ਹਾਂ ਕਿ ਜੇ ਤੁਸੀਂ ਮੇਰੇ ਨਾਲ ਕੰਟੈਕਟ ਕਰਨਾ ਹੁੰਦਾ ਏ ਤਾਂ ਆਪਣਾ ਫੁੱਲ ਬਾਇਓਡਾਟਾ ਜ਼ਰੂਰ ਲਿਖਿਆ ਕਰੋ। ਬਾਇਓਡਾਟਾ ਦੇ ਨਾਲ ਜਿਹੜੀ ਲੈਂਗੁਏਜ, ਜਿਹੜੀ ਭਾਸ਼ਾ ਦੇ ਵਿੱਚ ਤੁਸੀਂ ਆਪਣਾ ਬਾਇਓਡਾਟਾ ਲਿਖਦੇ ਹੋ, ਹਨਾ, ਉਸੇ ਹੀ ਰਾਈਟਿੰਗ ਦੇ ਵਿੱਚ ਤੁਸੀਂ ਆਪਣਾ ਨੰਬਰ ਲਿਖਿਆ ਕਰੋ ਜੀ, ਹਨਾ। ਡਿਜੀਟਲ ਨੰਬਰ ਮੇਰੇ ਤੱਕ ਨਹੀਂ ਪਹੁੰਚਦੇ, ਜਿਵੇਂ ਕਿ ਜੇ ਤੁਸੀਂ ਡਿਜੀਟਲ ਨੰਬਰ ਦੇ ਵਿੱਚ ਆਪਣਾ ਕੰਟੈਕਟ ਨੰਬਰ ਲਿਖਦੇ ਹੋ, ਹਨਾ, ਸੋ ਉਹ ਮੇਰੇ ਤੱਕ ਨਹੀਂ ਪਹੁੰਚਦਾ ਜੀ, ਹਨਾ। ਸੋ ਜੋ ਮੈਂ ਅੱਜ ਦੀ ਵੀਡੀਓ ਲੈ ਕੇ ਆਈ ਹਾਂ, ਹਨਾ, ਇਹਦੇ ਵਿੱਚ ਇਹ ਹੈ ਕਿ ਮੁੰਡਿਆਂ ਦੇ ਡਾਟੇ ਆ ਜੀ, ਹਨਾ। ਮੁੰਡਿਆਂ ਦੇ ਡਾਟੇ ਆਪਾਂ ਬੋਲਾਂਗੇ ਕਿਉਂਕਿ ਬਹੁਤ ਇੱਦਾਂ ਦੇ ਪਰਿਵਾਰ ਹੈ, ਹਨਾ, ਜਿਹੜੀਆਂ ਬਾਹਰ ਜਾਣ ਦੀਆਂ ਚਾਹਵਾਨ ਕੁੜੀਆਂ ਹੁੰਦੀਆਂ ਵਾ, ਤੇ ਖੱਤਰੀ ਪਰਿਵਾਰ ਦੀਆਂ ਵੀ ਇੱਦਾਂ ਵਾ ਜਿਨ੍ਹਾਂ ਨੂੰ ਪੈਲੀ ਵਾਲੇ ਮੁੰਡੇ ਚਾਹੀਦੇ ਹੁੰਦੇ ਆ, ਹਨਾ। ਸੋ ਆਪਣੇ ਕੋਲੇ ਜਿਹੜੇ ਵੀ ਡਾਟੇ ਆਏ ਹੋਏ ਆ, ਇਹ ਉਹਨਾਂ ਕਰਕੇ ਹੀ ਆ ਜੀ। ਤੇ ਆਪਣੇ ਕੋਲੇ ਜੱਟ ਸਿੱਖ ਪਰਿਵਾਰ ਦੇ ਦੋ ਵੀਰ ਦਾ ਡਾਟਾ ਹੈ ਜੀ, ਹਨਾ। ਦੋਨੇ ਹੀ ਯੂਕੇ ਦੇ ਵਿੱਚ ਸੈਟਲ ਹੈ, ਹਨਾ, ਤੇ ਦੋਨਾਂ ਨੂੰ 5-5 ਕਿੱਲੇ ਪੈਲੀ ਆਉਂਦੀ ਹੈ ਜੀ। ਇੱਕ ਦਾ ਬਰਥ ਹੈਗਾ ਏ 91 ਦਾ ਤੇ ਇੱਕ ਦਾ ਬਰਥ ਹੈਗਾ 95 ਦਾ ਜੀ, ਹਨਾ। ਇੱਕ ਦਾ 95 ਦਾ, ਇੱਕ ਦਾ 91 ਦਾ ਹੈ ਜੀ, ਹਨਾ। ਤੇ ਇੱਕ ਵੀਰ ਯੂਕੇ ਦੇ ਵਿੱਚ ਹੀ ਹੈ ਜੀ, ਉਹਨਾਂ ਕੋਲੇ ਪੇਪਰ ਹੈ ਨੇਗੇ, ਉਹਨਾਂ ਨੂੰ ਆਈਲੈਟਸ ਵਾਲੀ ਕੁੜੀ ਚਾਹੀਦੀ ਹੈ। ਜੇ ਕੋਈ ਹਨਾ ਆਈਲੈਟਸ ਵਾਲੀ ਕੁੜੀ ਹੋਵੇ ਜੱਟ ਸਿੱਖ ਪਰਿਵਾਰ ਚੋਂ, ਹਨਾ, ਉਹਨਾਂ ਨੂੰ ਇਹ ਹੈ ਕਿ ਆਈਲੈਟਸ ਕੀਤੀ ਹੋਵੇ ਕੁੜੀ ਨੇ, ਚਲੋ ਹਨਾ, ਖਰਚਾ ਉਹ ਸਾਰਾ ਕਰ ਦੇਣਗੇ ਜੀ, ਹਨਾ। ਉਹਨਾਂ ਨਾਲ ਆਪਣਾ ਕੰਟੈਕਟ ਹੋਇਆ ਸੀਗਾ, ਸੋ ਖਰਚਾ ਸਾਰਾ ਉਹ ਕਰ ਦੇਣਗੇ, ਖਰਚੇ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ, ਹਨਾ। ਕਿਉਂਕਿ ਕੁੜੀ ਨੂੰ ਦੇਖੋ ਆਪਾਂ ਨੂੰ ਤਾਂ ਕੋਈ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੋਏਗੀ, ਕਿਉਂਕਿ ਪਹਿਲਾਂ ਉਹ ਕੁੜੀ ਨੂੰ ਉੱਧਰ ਬੁਲਾਉਣਗੇ ਤਾਂ ਉੱਧਰ ਹੀ ਮੈਰਿਜ ਕਰਨਗੇ। ਇੱਧਰ ਜੇ ਤੁਸੀਂ ਉਹਨਾਂ ਦੀ ਫੈਮਿਲੀ ਜਾਂ ਪਰਿਵਾਰ ਜਾਂ ਘਰ ਬਾਰ ਦੇਖਣਾ, ਉਹ ਸਾਰੀ ਮੇਰੀ ਜ਼ਿੰਮੇਵਾਰੀ ਹੋਏਗੀ ਜੀ। ਤੁਸੀਂ ਕੰਟੈਕਟ ਕਰ ਸਕਦੇ ਹੋ, ਹਨਾ। ਯੂਕੇ ਦੇ ਵਿੱਚ ਇਹ ਤਿੰਨ ਮੁੰਡੇ ਨੇ ਜੀ, ਹਨਾ।
ਜੋ ਕਿ ਜਿਨ੍ਹਾਂ ਨੂੰ ਜੱਟ ਸਿੱਖ ਪਰਿਵਾਰ ਦੀਆਂ ਕੁੜੀਆਂ ਚਾਹੀਦੀਆਂ ਨੇ, ਹਨਾ, ਤਾਂ ਪਲੀਜ਼ ਜ਼ਰੂਰ ਕੰਟੈਕਟ ਕਰਿਓ ਜੱਟ ਸਿੱਖ ਪਰਿਵਾਰ ਦੀਆਂ ਕੁੜੀਆਂ। ਤੇ ਇੱਕ ਹੈਗਾ ਜੀ ਵੀਰ, ਖੱਤਰੀ ਪਰਿਵਾਰ ਦਾ ਵੀਰ ਹੈ, ਜਿਹਦਾ ਕਿ 96 ਦਾ ਬਰਥ ਹੈ, 96 ਦਾ ਬਰਥ ਹੈ ਜੀ, ਹਨਾ। ਤੇ ਉਹਨਾਂ ਨੂੰ ਚਾਹੀਦੀ ਹੈ, ਹਨਾ, ਵੀ ਘਰੇਲੂ ਕੁੜੀ ਹੀ ਹੋਵੇ, ਚਾਹੇ 10 ਜਾਂ 12 ਪੜ੍ਹੀ ਹੋਵੇ, ਕੋਈ ਪ੍ਰੋਬਲਮ ਨਹੀਂ ਹੈਗੀ। ਵੀਰ ਨੂੰ 3 ਕਿੱਲੇ ਪੈਲੀ ਵੀ ਆਉਂਦੀ ਹੈ ਜੀ, ਹਨਾ। ਕੱਲਾ ਕੱਲਾ ਮੁੰਡਾ ਹੈ ਜੀ। ਦੋ ਭੈਣਾਂ ਸੀਗੀਆਂ, ਦੋਨੋਂ ਹੀ ਇੱਕ ਭੈਣ ਮੈਰਿਡ ਹੈ, ਇੱਕ ਅਨਮੈਰਿਡ ਹੈ ਜੀ, ਹਨਾ। ਤਾਂ ਉਹਨਾਂ ਨੂੰ ਇਹ ਹੈ ਕਿ ਚਲੋ ਵਧੀਆ ਪਰਿਵਾਰ ਹੋਵੇ, ਹਨਾ, ਘਰੇਲੂ ਕੁੜੀ ਹੋਵੇ ਤਾਂ ਚੱਲ ਜਾਏਗੀ ਜੀ। ਵੀਰ ਦੀਆਂ ਆਪਣੀਆਂ ਸ਼ੋਪ ਵੀ ਹੈਗੀਆਂ ਨੇ, ਆਪਣੀਆਂ ਦੁਕਾਨਾਂ ਹੈਗੀਆਂ ਨੇ। 1996 ਦਾ ਬਰਥ ਹੈ ਜੀ, ਹਨਾ। ਤੇ ਬਹੁਤ ਵਧੀਆ ਨੇਚਰ ਵੱਲੋਂ ਨੇ, ਹਨਾ, ਪਰਿਵਾਰ ਵੀ ਬਹੁਤ ਵਧੀਆ ਹੈ ਜੀ। ਇਹਨਾਂ ਤਿੰਨਾਂ ਚਾਰਾਂ ਦੇ ਜਿਨ੍ਹਾਂ ਦਾ ਵੀ ਮੈਂ ਤੁਹਾਨੂੰ ਬੋਲਿਆ ਹੈ, ਹਨਾ, ਇਹਨਾਂ ਦੀ ਪੂਰੀ ਗਰੰਟੀ ਹੋਏਗੀ ਜੀ ਰਿਸ਼ਤਿਆਂ ਦੀ, ਹਨਾ। ਤੇ ਬਾਕੀ ਜੀ ਇਹ ਆ, ਹਨਾ, ਡਾਟੇ ਤਾਂ ਮੈਂ ਹਰ ਵਾਰ ਹੀ ਕਹਿੰਦੀ ਹੁੰਦੀ ਆ ਕਿ ਬਹੁਤ ਮੇਰੇ ਕੋਲ ਆਏ ਹੋਏ ਆ, ਬਟ ਇਹ ਹੈ ਕਿ ਜਿਹੋ ਜਿਹਾ ਰਿਸਪੌਂਸ ਚਾਹੀਦਾ ਉੱਦਾਂ ਦਾ ਰਿਸਪੌਂਸ ਨਹੀਂ ਆ ਰਿਹਾ, ਕੋਈ ਸ਼ੇਅਰ ਨਹੀਂ ਆ ਰਹੇ ਹੈਗੇ, ਹਨਾ। ਕੋਈ ਵੀ ਇਸ ਤਰ੍ਹਾਂ ਨਹੀਂ ਹੈਗਾ ਗਾ ਕਿ ਕਮੈਂਟ ਦੇ ਵਿੱਚ ਆਪਣਾ ਤੁਸੀਂ, ਮੈਂ ਹਰ ਵਾਰ ਕਹਿੰਦੀ ਹਾਂ ਕਿ ਫੁੱਲ ਬਾਇਓਡਾਟਾ ਲਿਖੋ, ਫੁੱਲ ਬਾਇਓਡਾਟਾ ਦਾ ਕੋਈ ਵੀ ਰਿਸਪੌਂਸ ਆ ਹੀ ਨਹੀਂ ਰਿਹਾ ਗਾ। ਫੁੱਲ ਬਾਇਓਡਾਟਾ ਤਾਂ ਜ਼ਿਆਦਾਤਰ ਕੋਈ ਲਿਖ ਹੀ ਨਹੀਂ ਰਿਹਾ ਗਾ। ਫੁੱਲ ਬਾਇਓਡਾਟਾ ਲਿਖਣ ਦੀ ਬਜਾਏ, ਹਨਾ, ਕੁਛ ਇਹ ਲਿਖ ਦਿੰਦੇ ਆ ਕਿ ਇਹ ਫੇਕ ਹੈ, ਹਨਾ, ਹੈਲੋ ਜੀ, ਜਾਂ ਆਪਣਾ ਕੰਟੈਕਟ ਨੰਬਰ ਲਿਖੀ ਜਾਂਦੇ ਆ, ਜਾਂ ਕਹਿ ਦਿੰਦੇ ਆ ਸਾਡੇ ਨਾਲ ਕੰਟੈਕਟ ਕਰੋ, ਸਾਡੇ ਕੋਲ ਹੈਗੀ ਹੈ ਜੀ, ਹਨਾ, ਸਾਡੇ ਕੋਲ ਹੈਗਾ ਹੈ ਜੀ ਮੁੰਡਾ, ਸਾਡੇ ਕੋਲ ਹੈਗੀ ਹੈ ਜੀ ਕੁੜੀ, ਇੱਦਾਂ। ਦੇਖੋ, ਇਸ ਤਰ੍ਹਾਂ ਦਾ ਮੇਰੇ ਨਾਲ ਤੁਹਾਡਾ ਕੰਟੈਕਟ ਹੋਣਾ ਬਹੁਤ ਪ੍ਰੋਬਲਮ ਆ ਜਾਏਗੀ, ਹੈ ਨਾ। ਮੇਰੀ ਸਿਰਫ ਇਹੀ ਰਿਕੁਐਸਟ ਹੈ ਤੁਹਾਨੂੰ ਕਿ ਤੁਸੀਂ ਜਦੋਂ ਜੇ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਆ ਤਾਂ ਮੈਂ ਗੱਲ ਸਾਰਿਆਂ ਨਾਲ ਕਰਦੀ ਹਾਂ ਜੀ, ਕੋਈ ਇੱਦਾਂ ਨਹੀਂ ਹੈਗਾ ਕਿ ਮੈਂ ਕਿਸੇ ਨਾਲ ਗੱਲ ਨਹੀਂ ਕਰਦੀ ਕਿ ਇਹ ਸਰਾਸਰ ਝੂਠ ਹੁੰਦਾ ਹੈ ਕਿ ਜਿਹੜੇ ਕਹਿ ਦਿੰਦੇ ਆ ਕਿ ਤੁਸੀਂ ਕੋਈ ਰਿਪਲਾਈ ਹੀ ਨਹੀਂ ਕਰਦੇ ਗੇ, ਕਿਉਂਕਿ ਮੇਰਾ ਸਾਰਾ ਦਿਨ ਧਿਆਨ ਚੈਨਲ 'ਤੇ ਇਸੇ ਤਰ੍ਹਾਂ ਹੀ ਹੁੰਦਾ ਹੈ ਕਿ ਮੈਨੂੰ ਕੌਣ ਕੀ ਬੋਲ ਰਿਹਾ ਜਾਂ ਕੀ ਕਹਿ ਰਿਹਾ ਹੈ ਨਾ। ਮੈਂ ਪੂਰੀ ਤਰ੍ਹਾਂ ਧਿਆਨ ਦਿੰਦੀ ਹਾਂ ਆਪਣੇ ਚੈਨਲ 'ਤੇ। ਦੇਖੋ ਹੈ ਨਾ, ਜੇ ਆਪਾਂ ਪੇਜ ਬਣਾਇਆ ਹੈ ਤਾਂ ਆਪਾਂ ਤੁਹਾਡੇ ਨਾਲ ਗੱਲ ਕਰਨ ਲਈ, ਤੁਹਾਡਾ ਜੋ ਜੇ ਰਿਸ਼ਤਿਆਂ ਦਾ ਪੇਜ ਆ ਤਾਂ ਆਪਣਾ ਮੇਨ ਮਕਸਦ ਇਹੀ ਹੁੰਦਾ ਹੈ ਕਿ ਹੈ ਨਾ, ਆਪਣੇ ਜੋ ਰਿਸ਼ਤੇ ਹੁੰਦੇ ਆ 100% ਆਪਣੇ ਸਕਸੈਸ ਰਹਿਣ, ਹੈ ਨਾ, ਉਹ ਵੀ ਸਿਰੇ ਚੜ੍ਹਨ। ਤਾਂ ਫਿਰ ਮੈਂ ਕਿਉਂ ਚਾਹਾਂਗੀ ਕਿ ਮੈਂ ਤੁਹਾਡੇ ਨਾਲ ਨਾ ਗੱਲ ਕਰਾਂ? ਦੇਖੋ, ਮੈਨੂੰ ਤਾਂ ਉਹਦੇ ਵਿੱਚ ਫਾਇਦਾ ਹੀ ਹੋਏਗਾ ਨਾ। ਮੈਂ ਕਿਉਂ ਨਹੀਂ ਚਾਹਾਂਗੀ ਕਿ ਮੈਂ ਤੁਹਾਡੇ ਨਾਲ ਗੱਲ ਕਰਾਂ ਜਾਂ ਨਾ ਕਰਾਂ? ਪਲੀਜ਼ ਇੱਦਾਂ ਨਾ ਬੋਲਿਆ ਕਰੋ ਜੀ। ਮੈਨੂੰ ਸਿਰਫ ਇਹੀ ਹੁੰਦਾ ਹੈ ਕਿ ਕੰਟੈਕਟ ਦੇ ਨਾਲ ਸਿੱਧਾ ਕੰਟੈਕਟ ਕਰਨਾ ਬਹੁਤ ਦਿੱਕਤ ਆ ਜਾਂਦੀ ਹੈ, ਹੈ ਨਾ, ਕਿਉਂਕਿ ਅੱਜ ਕੱਲ੍ਹ ਫੇਕ ਬਹੁਤ ਕੁਛ ਚੱਲ ਰਿਹਾ ਹੈ। ਕੌਣ ਜ਼ਿੰਮੇਵਾਰੀ ਲੈਂਦਾ ਹੈ ਕਿ ਜੇ ਮੈਂ ਜਿਹੜਾ ਵੀ ਤੁਸੀਂ ਨੰਬਰ ਸੈਂਡ ਕਰਦੇ ਹੋ, ਮੈਂ ਉਹਦੇ 'ਤੇ ਕਾਲ ਕਰਾਂਗੀ ਤਾਂ ਉਹਦੇ 'ਤੇ ਕੋਈ ਮੈਨੂੰ ਗਲਤ ਨਹੀਂ ਬੋਲੇਗਾ ਜਾਂ ਕੁਛ ਇੱਦਾਂ ਨਹੀਂ? ਤਾਂ ਤੁਸੀਂ ਇਹ ਦੇਖੋ ਕਿ ਕਮੈਂਟਾਂ ਦੇ ਵਿੱਚ ਕੀ ਹਾਲ ਹੁੰਦਾ ਹੈ। ਕੁਛ ਇੱਦਾਂ ਦੇ ਕਮੈਂਟ ਹੁੰਦੇ ਆ ਜਿਹੜੇ ਕਿ ਮੈਂ ਡਿਲੀਟ ਕਰ ਦਿੰਦੀ ਹਾਂ, ਲੋਕ ਗਾਲਾਂ ਤੱਕ ਕੱਢ ਦਿੰਦੇ ਆ, ਹੈ ਨਾ। ਸੋ ਇਹ ਦੇਖੋ, ਕਮੈਂਟਾਂ ਦੇ ਵਿੱਚ ਇਹ ਹਾਲ ਹੋ ਰਿਹਾ ਹੈ ਅਤੇ ਜਦੋਂ ਡਾਇਰੈਕਟਲੀ ਮੈਂ ਕਾਲ ਕਰਾਂਗੀ ਤਾਂ ਉਹ ਇਨਸਾਨ ਮੈਨੂੰ ਇਹ ਨਹੀਂ ਪਤਾ ਕਿ ਇੱਜ਼ਤ ਨਾਲ ਬੁਲਾਏਗਾ ਜਾਂ ਕੀ ਬੋਲੇਗਾ, ਹੈ ਨਾ। ਸੋ ਇਸ ਕਰਕੇ ਜਿਨ੍ਹਾਂ 'ਤੇ ਆਪਾਂ ਨੂੰ ਟਰਸਟ ਹੁੰਦਾ ਹੈ ਜੀ, ਹੈ ਨਾ, ਜਿਨ੍ਹਾਂ ਦੀ ਬੋਲੀ ਬਹੁਤ ਵਧੀਆ ਲੱਗਦੀ, ਨੇਚਰ ਵਾਈਜ਼ ਵਧੀਆ ਲੱਗਦੇ ਆ, ਸੁਭਾਅ ਤੋਂ ਵਧੀਆ ਲੱਗਦੇ ਆ, ਉਹਨਾਂ ਦੇ ਕਮੈਂਟ ਤੋਂ ਹੀ ਪਹਿਚਾਣ ਆ ਜਾਂਦੀ ਹੈ ਕਿ ਉਹ ਜੀ ਜੋ ਜੀ ਕਹਿੰਦੇ ਆ, ਹੈ ਨਾ, ਤੇ ਜੀ ਕਹਾਉਂਦੇ ਆ। ਆਪਾਂ ਨੂੰ ਵੀ ਇਹ ਪਤਾ ਹੈ, ਨਾ, ਆਪਣੇ ਪੇਰੈਂਟਸ ਨੇ ਵੀ ਇਹੀ ਸਿਖਾਇਆ ਸੀ ਕਿ ਜੀ ਕਹੋ, ਜੀ ਕਹਾਓ, ਹੈ ਨਾ।
ਤੇ ਜੋ ਪਹਿਲਾਂ ਹੀ ਤੂੰ ਮੈਂ ਕਹਿ ਕੇ ਜਾਂ ਕੌਣ ਹੈ ਜਾਂ ਇਹਨੂੰ ਇੱਦਾਂ ਵਾ, ਇਹ ਤਾਂ ਐਵੇਂ ਤੁਰੀ ਫਿਰਦੀ ਆ, ਤਾਂ ਇੱਦਾਂ, ਇਹ ਗੱਲਾਂ ਕਰਕੇ ਜੇ ਤੁਸੀਂ ਕਹੋ ਕਿ ਹੈ ਨਾ ਫਿਰ ਵੀ ਤੁਹਾਡੇ ਨਾਲ ਕੰਟੈਕਟ ਹੋਵੇ ਤੇ ਰਿਸ਼ਤੇ ਕਰਾਉਂਦੇ ਆ ਤਾਂ ਸਾਡੇ ਨਾਲ ਕਰੋ ਕੰਟੈਕਟ, ਕਿਉਂ ਨਹੀਂ ਕਰਦੇ ਹੈਗੇ ਗੇ? ਕੋਈ ਜ਼ਬਰਦਸਤੀ ਵਾਲਾ ਰਿਸ਼ਤਾ ਨਹੀਂ ਹੁੰਦਾ ਜੀ, ਹੈ ਨਾ। ਸੋ ਚਲੋ ਜੀ ਛੱਡੋ, ਹੈ ਨਾ, ਲੋਕਾਂ ਦਾ ਕੰਮ ਵੈਸੇ ਜ਼ਿਆਦਾਤਰ ਹੁਣ ਇਹੀ ਹੋ ਗਿਆ, ਹੈ ਨਾ, ਜਿਨ੍ਹਾਂ ਦਾ ਥੋੜ੍ਹਾ ਜਿਹਾ ਕਹਿੰਦੇ ਹੁੰਦੇ ਆ ਵੀ ਉੱਪਰ ਨੂੰ ਜਦੋਂ ਕੋਈ ਇਨਸਾਨ ਹੋਣ ਲੱਗਦਾ, ਚਾਹੇ ਗਰੀਬ ਵੀ ਆ। ਮੈਂ ਬਹੁਤ ਇੱਦਾਂ ਦੇ vlog ਦੇਖਦੀ ਹਾਂ, ਹੈ ਨਾ, ਜਿਹੜੇ ਜਮਾਂ ਬਿਲਕੁਲ ਗਰੀਬ ਤੋਂ ਗਰੀਬ ਵੀ ਪਏ ਆ ਨਾ, ਲੋਕ ਤਾਂ ਉਹਨਾਂ ਨੂੰ ਨਹੀਂ ਛੱਡਦੇ। ਤੇ ਮੈਂ ਤਾਂ ਹਜੇ ਬਹੁਤ ਮਾਮੂਲੀ ਜਿਹੀ ਚੀਜ਼ ਆ, ਮੈਂ ਤਾਂ ਹਜੇ ਉਸ ਲੈਵਲ ਤੱਕ ਪਹੁੰਚੀ ਨਹੀਂ ਹੈਗੀ ਗੀ, ਮੈਂ ਤਾਂ ਬਹੁਤ ਪਿੱਛੇ ਉਹਨਾਂ ਤੋਂ, ਬਹੁਤ ਜ਼ਿਆਦਾ ਪਿੱਛੇ ਹਾਂ। ਤੇ ਸੋ ਉਹਨਾਂ ਦੀ ਤਾਂ ਗੱਲ ਕਰਨੀ ਹੀ ਛੱਡੋ। ਤੇ ਜਿਹੜੇ ਮੈਂ ਤੁਹਾਨੂੰ ਇਹ ਤਿੰਨ ਚਾਰ ਮੁੰਡਿਆਂ ਦੇ ਡਾਟੇ ਦੱਸੇ ਆ, ਹੈ ਨਾ, ਪਲੀਜ਼ ਕੰਟੈਕਟ ਜ਼ਰੂਰ ਕਰਿਓ, ਕਿਉਂਕਿ ਇਹਨਾਂ ਨੂੰ ਨੀਡ ਹੈ ਜੀ ਵਧੀਆ ਗਰਲ ਦੀ, ਹੈ ਨਾ। ਸੋ ਇੱਕ ਹੋਰ ਮੁੰਡਾ ਹੈ ਸੀ ਰਵਿਦਾਸੀਏ ਸਿੱਖਾਂ ਦਾ, ਕਿਉਂਕਿ ਰਵਿਦਾਸੀਏ ਸਿੱਖਾਂ ਦੀਆਂ ਕੁੜੀਆਂ ਜਿਹੜੀਆਂ ਹੁੰਦੀਆਂ ਸਰਕਾਰੀ ਜੋਬ ਨੂੰ ਪਹਿਲ ਦਿੰਦੀਆਂ ਨੇ। ਸਰਕਾਰੀ ਹਸਪੀਟਲ ਦੇ ਵਿੱਚ ਮੁੰਡੇ ਦੀ ਜੋਬ ਹੈ ਜੀ, ਰਵਿਦਾਸੀਏ ਸਿੱਖਾਂ ਦਾ ਮੁੰਡਾ ਹੈ, ਹੈ ਨਾ। ਤੇ ਉਹਨਾਂ ਨੂੰ ਐਜੂਕੇਟਡ, well educated ਕੁੜੀ ਚਾਹੀਦੀ ਹੈ ਜੀ, ਪੜ੍ਹੀ ਲਿਖੀ ਹੋਵੇ ਕੁੜੀ, ਹੈ ਨਾ। ਮੁੰਡਾ ਬਹੁਤ ਹੀ ਵਧੀਆ ਘਰੋਂ ਹੈ, ਹੈ ਨਾ, ਮੁੰਡੇ ਦਾ ਨੇਚਰ ਵਾਈਜ਼ ਬਹੁਤ ਵਧੀਆ ਹੈ ਜੀ, ਸਭ ਕੁਛ ਠੀਕ ਠਾਕ ਹੈ, ਹੈ ਨਾ। ਸੋ ਉਹਨਾਂ ਨੂੰ ਪੜ੍ਹੀ ਲਿਖੀ ਕੁੜੀ ਚਾਹੀਦੀ ਹੈ ਜੀ, ਰਵਿਦਾਸੀਏ ਸਿੱਖਾਂ ਦੀ ਐਜੂਕੇਟਡ ਕੁੜੀ ਹੋਵੇ, ਹੈ ਨਾ, ਤੇ ਗ੍ਰੈਜੂਏਸ਼ਨ ਹੋਵੇ ਤਾਂ ਸਭ ਤੋਂ ਬੈਟਰ ਹੈ ਜੀ। ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਕੇ ਜੋ ਅੱਜ ਇਹਨਾਂ ਵੀਰਾਂ ਦਾ ਦੇਖੋ, ਹੈ ਨਾ, ਜਦੋਂ ਗਰਲ ਦਾ ਰਿਸ਼ਤਾ ਹੁੰਦਾ ਹੈ ਤਾਂ ਬਹੁਤ ਲਾਈਕ ਕਰਦੇ ਆ, ਕਮੈਂਟ ਕਰਦੇ ਆ, ਸਭ ਕੁਛ। ਅੱਜ ਦੇਖਦੇ ਆ ਕਿ ਕਿੰਨੇ ਭਰਾ ਨੇ ਜੋ ਚਾਹੁੰਦੇ ਨੇ ਕਿ ਮੁੰਡਿਆਂ ਦੇ ਰਿਸ਼ਤੇ ਸਿਰੇ ਚੜ੍ਹਨ, ਹੈ ਨਾ। ਕੁੜੀਆਂ ਦੇ ਰਿਸ਼ਤੇ ਤਾਂ ਹਰ ਕੋਈ ਕਹਿੰਦਾ ਹੈ, ਕਿਉਂਕਿ ਕੁੜੀਆਂ ਨੂੰ ਦੇਖੋ ਰਿਸ਼ਤਿਆਂ ਦੀ ਕਮੀ ਨਹੀਂ ਹੈਗੀ ਗੀ। ਅੱਜ ਆਪਾਂ ਨੂੰ ਵੀ ਪਤਾ ਕਿ ਜੋ ਦੌਰ ਚੱਲ ਰਿਹਾ ਹੈ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਰਿਸ਼ਤਿਆਂ ਦੀ, ਹੈ ਨਾ। ਸੋ ਅੱਜ ਦੇਖਦੇ ਹਾਂ ਕਿ ਇਸ ਰੀਲ ਨੂੰ ਕਿੰਨੇ ਕੁ ਜਣੇ ਸ਼ੇਅਰ ਕਰਦੇ ਆ। ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਾਂ ਨੂੰ ਇਹ ਪਤਾ ਚੱਲੇ ਕਿ ਮੁੰਡਿਆਂ ਦੀ ਵੀ ਇਕਜੁੱਟ ਹੈ ਜੀ, ਹੈ ਨਾ। ਮੁੰਡੇ ਆਪਣਾ ਪੂਰਾ ਫੁੱਲ ਬਾਇਓਡਾਟਾ ਵੀ ਲਿਖੋ, ਕਿਉਂਕਿ ਹੁਣ ਆਪਾਂ ਜੋ ਵੀ ਰੀਲਾਂ ਪਾਵਾਂਗੇ ਉਹ ਮੁੰਡਿਆਂ ਦੇ ਹੱਕ 'ਚ ਪਾਵਾਂਗੇ ਜੀ, ਮੁੰਡਿਆਂ ਦੇ ਡਾਟੇ ਵੀ ਬੋਲਿਆ ਕਰਾਂਗੇ। ਜੋ ਵੀ ਆਪਣੇ ਨਾਲ ਕੰਟੈਕਟ ਕਰਨਗੇ ਆਪਾਂ ਉਹਨਾਂ ਦੇ ਡਾਟੇ ਬੋਲਿਆ ਕਰਾਂਗੇ। ਬਟ ਇਹ ਹੈ ਕਿ ਜੋ ਦਿਲੋਂ ਰਿਸਪੈਕਟ ਕਰਨਗੇ ਉਹਨਾਂ ਦੇ ਜੀ, ਹੈ ਨਾ। ਤੇ ਰਜਿਸਟ੍ਰੇਸ਼ਨਸ ਤਾਂ ਤੁਹਾਨੂੰ ਸਭ ਨੂੰ ਪਤਾ ਕਿ ਮੈਂ ਕਰਵਾਉਂਦੀ ਹਾਂ, ਹੈ ਨਾ। ਜੋ ਦਿਲੋਂ ਰਿਸਪੈਕਟ ਕਰਕੇ ਡਾਟਾ ਪਾਉਣਗੇ ਉਹਨਾਂ ਦਾ ਆਪਾਂ ਡਾਟਾ ਜ਼ਰੂਰ ਪਾਵਾਂਗੇ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ, ਤੇ ਲਾਈਕ ਕਰ ਦਿਆ ਕਰੋ, ਤੇ ਕਮੈਂਟ ਦੇ ਵਿੱਚ ਆਪਣਾ ਫੁੱਲ ਬਾਇਓਡਾਟਾ ਲਿਖਣਾ ਨਾ ਭੁੱਲਿਆ ਕਰੋ ਜੀ। ਧੰਨਵਾਦ ਜੀ।